ਦਾਦੇ ਜੋ ਸਦਸੇ ਹੈ ਉਹ ਸਾਰੇ ਅੱਜ ਸਾਡੇ ਯੂ ਸਭਾ ਕੋਲ ਆਏ ਸੀ ਯੂ ਸਭਾ ਅੱਜ ਥੋੜੇ ਜਿ ਦੇ ਵਿਸਲੇ ਉਹਦੇ ਬੈਠਕ ਕਰ ਲਈ ਡੀਸੀ ਸਾਹਿਬ ਨਾਲ ਔਰ ਅੱਜ ਜਿਵੇਂ ਵਿਪਨ ਭਾਈ ਨੂੰ ਇੱਕ ਰਿਕਵੈਸਟ ਕਰਕੇ ਜਾ ਰਹੇ ਆ ਕਿ ਇਹ ਸ਼ਹਿਰ ਜੇ ਕੁਛ ਜਿਹੜੀਆਂ ਕੁਰੀਤੀਆਂ ਉਹਨਾਂ ਥੋੜਾ ਜਿਹਾ ਦੂਰ ਕਰਨ ਵਾਸਤੇ ਤੁਹਾਡੇ ਸਹਿਯੋਗ ਦੀ ਲੋੜ ਹੈ ਕਾਰਨ ਕੀ ਹੈਗਾ ਵਾ ਕਿ ਗੁਰਦਾਸਪੁਰ ਦੇ ਜਿਹੜੇ ਮੇਨ ਬਾਜ਼ਾਰ ਨੇ ਜਾਂ ਕਾਫੀ ਸਰਾਊਂਡਿੰਗ ਏਰੀਆ ਹੈ ਉਹਦੇ ਵਿੱਚ ਨਜਾਇਜ਼ ਰੇੜੀਆਂ ਤੇ ਨਜਾਇਜ਼ ਫੜੀਆਂ ਉਹ ਬਹੁਤ ਹੈ ਇਹਨਾਂ ਨੇ ਜੇ ਸਾਹ ਦੱਸਿਆ ਕਿ 256 ਜਿਹੜੀਆਂ ਰੇੜੀਆਂ ਜਿਹੜੀਆਂ ਰਜਿਸਟਰਡ ਹੈਗੀਆਂ ਮੈਂ 300 355 ਤੇ ਇਹਦੇ ਬਾਵਜੂਦ ਜਦੋਂ ਸ਼ਹਿਰ ਚ ਜਾਂਦੇ ਤੇ 2000 ਤੋਂ ਉੱਪਰ ਵੱਧ ਰੇੜੀ ਫੜੀ ਸਾਨੂੰ ਦਿਖ ਜਾਂਦੀ ਹੈ ਤਾਂ ਸੋ ਇਲੀਗਲ ਵੇ ਨਾਲ ਵੀ ਬਹੁਤ ਲੋਕ ਰਹਿ ਰਹੇ ਨੇ ਤੇ ਉਹਨਾਂ ਤੇ ਨਜ਼ਰ ਰੱਖਣਾ ਸਾਡੇ ਲਈ ਬਹੁਤ ਜ਼ਰੂਰੀ ਹੈ ਪਿਛਲੇ ਦਿਨ ਹੀ ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਸੀਗੇ ਉਹਨਾਂ ਨੇ ਵੀ ਬੇਨਤੀ ਕੀਤੀ ਸੀ ਕਿ ਇਹਦੀ ਥੋੜੀ ਵੈਰੀਫਿਕੇਸ਼ਨ ਕੀਤੀ ਜਾਵੇ ਔਰ ਬੜੇ ਹਾਈ ਲੈਵਲ ਦੇ ਉੱਪਰ ਸਾਨੂੰ ਪਤਾ ਲੱਗਿਆ ਕਿ ਚੱਲ ਰਿਹਾ ਹੈ ਹਰ ਥਾਣੇ ਦੇ ਵਿੱਚ ਇੰਟੀਮੀਸ਼ਨ ਜਿਹੜੀ ਆ ਜਾ ਚੁੱਕੀ ਹੈ ਅੱਜ ਨਗਰਪ ਕਿ ਜਿਹੜੇ ਇਹ ਜਿਹੜੇ ਲੋਕ ਨੇ ਇਹਨਾਂ ਦੀ ਜਿਹੜੀਆਂ ਨਜਾਇਜ਼ ਰੇੜੀਆਂ ਫੜੀਆਂ ਜਿਹੜੀਆਂ ਲੱਗੀਆਂ ਤਾਂ ਉਹਨਾਂ ਨੂੰ ਰਜਿਸਟਰ ਕਰੋ ਜੇ ਜਾਇਜ਼ ਨੇ ਤੇ ਉਹਨਾਂ ਨੂੰ ਰਜਿਸਟਰ ਕਰੋ ਅਗਰ ਨਹੀਂ ਰਜਿਸਟਰ ਤੇ ਇਹਨਾਂ ਨੂੰ ਹਟਾਓ ਤੇ ਜਾਂ ਇਹਨਾਂ ਨੂੰ ਸ਼ਹਿਰ ਤੋਂ ਬਾਹਰ ਕੱਢੋ ਜਿੱਥੇ ਵੀ ਮਰਜ਼ੀ ਕਰੋ ਬਟ ਸਾਨੂੰ ਇਹ ਸ਼ਹਿਰ ਦੇ ਦਿਖਣੇ ਨਹੀਂ ਚਾਹੀਦੇ ਉਹਦਾ ਕਾਰਨ ਕੀ ਹੈਗਾ ਵਾ ਇਹ ਸ਼ਹਿਰ ਦੇ ਵਿੱਚ ਜੋ ਚੋਰੀਆਂ ਡਕੈਤੀਆਂ ਜਾਂ ਜੋ ਅਪਰਾਧਿਕ ਕੰਮ ਹੋ ਰਹੇ ਨੇ ਉਹ ਇਹਨਾਂ ਦੇ ਥਰੂ ਹੀ ਹੋ ਰਹੇ ਨੇ ਕਿਉਂਕਿ ਇਹਨਾਂ ਦੀ ਆਈਡੈਂਟੀਫਿਕੇਸ਼ਨ ਨਹੀਂ ਹੈਗੀ ਦੇਖਣ ਵਿੱਚ ਕੀ ਆ ਰਿਹਾ ਹੈ ਕਿ ਇੱਥੇ ਕ੍ਰਾਈਮ ਕਰਦੇ ਨੇ ਬੜੀ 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 ਚੋਰੀ ਗਈ ਨਾ ਸਾਡੇ ਰੋਹਿਤ ਆਪਟੀਕਲ ਦੇ ਚੋਰੀ ਹੋਈ ਸੀ 35-40 ਲੱਖ ਰੁਪਏ ਦੀ ਅਜੇ ਤੱਕ ਉਹ ਜਿਹੜੇ ਆ ਦੋਸ਼ੀ ਫੜੇ ਨਹੀਂ ਗਏ ਉਹਦਾ ਕਾਰਨ ਕੀ ਹੈ ਕਿਉਂਕਿ ਇਹੀ ਲੋਕ ਨੇ ਜਿਹੜੇ ਕ੍ਰਾਈਮ ਕਰਦੇ ਨੇ ਔਰ ਫਿਰ ਦੁਬਾਰਾ ਆਪਣੇ ਇਲਾਕੇ ਚੋਂ 도ੜ ਜਾਂਦੇ ਨੇ ਫਿਰ 6 ਮਹੀਨਾ ਬਾਅਦ ਆਉਂਦੇ ਨੇ ਫਿਰ ਕ੍ਰਾਈਮ ਕਰਦੇ ਨੇ ਫਿਰ 도ੜ ਜਾਂਦੇ ਨੇ ਤੋਂ ਸੋ ਇਹਦਾ ਦੀ ਵੈਰੀਫਿਕੇਸ਼ਨ ਹੋਣਾ ਬਹੁਤ ਜ਼ਰੂਰੀ ਹੈ ਔਰ ਨਗਰਪਾਲਿਕਾ ਲਈ ਜਿਹੜੀ ਭੂਮਿਕਾ ਅਸੀਂ ਬੇਨਤੀ ਆਹੀ ਕਰਨਾ ਹੈ ਕਿ ਉਹ ਆਪਣੇ ਇਨਫੋਰਮ ਔਰ ਬਾਜ਼ਾਰ ਦੇ ਵਿੱਚ ਹੋ ਜੋ ਨਜਾਇਜ਼ ਐਂਟ੍ਰਾਂਸਮੈਂਟ ਔਰ ਗੇੜੀਆਂ ਫੜੀਆਂ ਜਿਹੜੀਆਂ ਬਿਲਕੁਲ ਨਜਾਇਜ਼ ਹੈ ਮੈਂ ਕਾਸਤ ਅਫਸਰ ਦੇ ਪਹਤੇ ਅੱਜ ਸਨਾਤਨ ਕ੍ਰਾਂਤੀ ਅਦਾਲਤ ਉਦਾਸਪੁਰੋਂ ਜਿਹੜਾ ਆਪਣਾ ਮੰਗ ਪੱਤਰ ਦੇਣ ਵਾਸਤੇ ਆਇਆ ਨਾ ਸ਼ਾਇਦ ਇਸ ਮਸਿਆਵਰੇ ਜਿਸ ਵਿੱਚ ਰੇੜੀਆਂ ਦੀ ਪ੍ਰੋਬਲਮਾਂ ਜਾਂ ਲੋਕਾਂ ਦੇ ਆਵਾਜ਼ਾਂ ਦੇ ਵਿੱਚ ਜੋ ਰੇੜੀਆਂ ਚੱਲਦੀਆਂ ਨੇ ਉਹ ਪ੍ਰਾਪਸ ਸੁਸਨ ਨਾਲ ਜਾਂ ਦੁਕਾਨਦਾਰਾਂ ਨੇ ਜਿਹੜਾ ਸਮਾਨ ਜਿਹੜਾ ਉਹ ਗਾਹ ਪ੍ਰਾਪਸ ਸੁਸਨੋਂ ਦੇ ਨੇ ਲਗਾਇਆ ਉਹਦੇ ਸਬੰਧੀਆਂ ਇਹਨਾਂ ਨੇ ਆ ਕੇ ਜਿਹੜੀ ਆਪਣੀ ਪ੍ਰੋਬਲਮ ਦੱਸੀਆਂ ਗਿਆ ਅਸੀਂ ਨਗਰ ਕੌਂਸਲ ਵੱਲੋਂ ਜਿਹੜੇ ਆ ਜਿਨ੍ਹਾਂ ਰੇੜੀਆਂ ਨੂੰ ਨੰਬਰ ਜਾਰੀ ਕੀਤੇ ਹੋਏ ਨਾ ਉਹਨਾਂ ਨੂੰ ਹਦਾਇਤ ਕਰਾਂਗੇ ਕਿ ਉਹ ਆਪਣੀ ਆਪਣੀ ਗੱਲ ਦੇ ਵਿੱਚ ਆਈਡੀ ਕਾਰਡ ਪਾ ਕੇ ਰੱਖਣ ਕਿਉਂਕਿ ਆਲਰੇਡੀ ਕਮੇਟੀ ਨੇ ਆਈਡੀ ਕਾਰਡ ਇਸ਼ੂ ਕੀਤੇ ਹੋਏ ਨੇ ਉਹਨਾਂ ਨੂੰ ਜਿਹੜੇ ਵੈਂਡਰ ਹੈਗੇ ਨਾ ਉਹਨਾਂ ਨੂੰ ਇੱਕ ਕਾਰਡ ਇਸ਼ੂ ਕੀਤੇ ਹੋਏ ਨੇ ਉਹ ਆਪਣੇ ਘਰ 'ਚ ਪਾ ਕੇ ਰੱਖਣ ਜਿਹੜੇ ਉਹਨਾਂ ਦੀਆਂ ਜਿਹੜੀਆਂ ਨਾ ਉਹਨਾਂ ਉਹੋ ਜਿਹੇ ਨੰਬਰ ਉਹਨਾਂ ਆਪਣੀ ਰੀਡ ਨੂੰ ਲਾ ਕੇ ਰੱਖਣ ਤਾਂ ਕਿ ਜੋ ਇਹਨਾਂ ਦੀ ਪਛਾਣ ਹੋ ਸਕੇ ਕਿ ਕਿਹੜੀ ਰੀੜੀ ਹੈ ਜਿਹੜੀ ਨਗਰ ਕੌਂਸਲ ਕੋਲ ਜਿਸੜਾ ਤੇ ਕਿਹੜੀ ਨਹੀਂ ਹੈਗੀ ਜਿਹੜੀ ਰਜਿਸਟਰ ਨਹੀਂ ਹੈਗੀ ਉਹਦੇ ਉੱਤੇ ਨਗਰ ਕੌਂਸਲ ਕਾਰਵਾਈ ਕਰੇਗੀ ਤੇ ਜਿਹੜੀ ਸ਼ਹਿਰ ਦੇ ਵਿੱਚ ਜਿੰਨੀਆਂ ਕਰੋ ਜਿਹ ਉਹਨੂੰ ਦੂਰਗਾਂਦੀ ਕੋਸ਼ਿਸ਼ ਕਰੇਗੀ ਔਰ ਆਰਐਲ ਪਬਲਿਕ ਜਿਹੜੀ ਆ ਕੋਈ ਪ੍ਰੋਬਲਮ ਨਾ ਆਏ ਉਹ ਸਹਯੋਗ ਕਰੇਗੀ ਇੱਜ ਇੱਕ ਬੇਨਤੀ ਛੋਟੀ ਜਿਹੀ ਨਾਰੀ ਕਰਨਾ ਚਾਹੁੰਦਾ ਸਰ ਕਿ ਇਹਦੇ ਵਿੱਚ ਕਿਸੇ ਵੀ ਰਾਜਨੀਤਿਕ ਪ੍ਰਭਾਵ ਦੇ ਅੰਡਰ ਆ ਕੇ ਕੋਈ ਕੰਪਰੋਮਾਈਜ਼ ਨਾ ਕੀਤਾ ਜਾਵੇ ਨਗਰਪਾਲਿਕਾ ਕੇ ਸਾਡੀ ਇਹ ਬੇਨਤੀ ਹੈ ਨਹੀਂ ਦੇਖੋ ਜੀ ਅਸੀਂ ਤੇ ਜਰੂਰ ਵਰਕਿੰਗ ਕਰਦੀਆਂ ਐ ਐਜ਼ ਏਮਪਲਾਈਜ਼ ਵਰਕਿੰਗ ਕਰਦੀਆਂ ਔਰ ਐਜ਼ ਏ ਕੋਰਟ ਦੇ ਹੁਕਮਾਂ ਮੁਤਾਬਕ ਜੋ ਡਾਇਰੈਕਸ਼ਨਾਂ ਸਾਨੂੰ ਮੈਹਕਮੇ ਤੋਂ ਪ੍ਰਾਪਤ ਹੁੰਦੀਆਂ ਤੇ ਜੋ ਸਾਡੇ ਕਾਨੂੰਨ ਦੇ ਮਿਸੋ ਐਕਟ ਦੇ ਕਾਨੂੰਨ ਦੇ ਵਿੱਚ ਜੋ ਧਾਰਾਵਾਂ ਹੈਗੀਆਂ ਅਸੀਂ ਉਹਦੇ ਤਹਿਤ ਕੰਮ ਕਰਨਾ ਹੈ ਔਰ ਉਸ ਤਰ੍ਹਾਂ ਤੇ ਜੋ ਅਸੀਂ ਕੰਮ ਕਰਾਂਗੇ ਸਹੀ ਕਰਾਂਗੇ ਗਲਤ ਨਹੀਂ ਕਰਾਂਗੇ ਧੰਨਵਾਦ